ਨਾਟਕ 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 ਜੀ, ਨੁੱਕੜ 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 ਨਾਟਕ ਜੀ, ਨਾਟਕ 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 ਨਾਟਕ
Udah pakai yang
ਲਓ ਜੀ, ਬੈਠਿਆਂ ਤੇ ਖੜਿਆਂ ਨੂੰ, ਵਿਆਹਾਂ ਤੇ ਛੜਿਆਂ ਨੂੰ, ਉਹ ਸੋਫੀਆਂ ਤੇ ਸ਼ਰਾਬੀਆਂ ਨੂੰ, ਮੁੱਕਦੀ ਗੱਲ ਹੈ ਜੀ ਸਾਰੇ ਪੰਜਾਬੀਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਹਾਜ਼ਰੀਨ, ਪੇਸ਼ ਹੈ ਡਾਕਟਰ ਸਵਾਮੀ ਸਰਬਜੀਤ ਦੁਆਰਾ ਲਿਖਿਆ Nukkad Natak ਵਾਹ ਨੀ ਧਰਤ ਸੁਹਾਵੀਏ।
ਅਸੀਂ ਤਾਂ ਰੁੱਖ ਹਾਂ, ਸਾਡਾ ਕੰਮ ਹੈ ਠੰਡੀ ਮਿੱਠੜੀ ਛਾਂ ਦੇਣਾ, ਮਾਨਵ ਨੂੰ ਜਿਉਂਦਾ ਰੱਖਣ ਲਈ ਧੁੱਪਾਂ ਝੱਲ ਕੇ ਸਾਹ ਦੇਣਾ, ਧੁੱਪਾਂ ਝੱਲ ਕੇ ਸਾਹ ਦੇਣਾ, ਧੁੱਪਾਂ ਝੱਲ ਕੇ ਛਾਂ ਦੇਣਾ।
ਹੇ ਰੱਬਾ, ਮੈਨੂੰ ਕੁਝ ਖਾਣ ਨੂੰ ਦੇ, ਭੁੱਖ ਨਾਲ ਮੇਰੀ ਜਾਨ ਨਿਕਲ ਰਹੀ ਹੈ, ਮੈਨੂੰ ਕੁਝ ਖਾਣ ਨੂੰ ਦੇ।
ਹੇ ਪ੍ਰਾਣੀ, ਤੂੰ ਸਾਡੇ ਫਲ ਤੋੜ ਕੇ ਖਾ ਲੈ ਤੇ ਆਪਣੀ ਭੁੱਖ ਮਿਟਾ ਲੈ।
ਬਈ ਵਾਹ, ਇੰਨੀ ਛੇਤੀ ਸੁਣ ਲੈਣਾ। ਹੁਣ ਮੈਂ ਫਲ ਖਾਊਂਗਾ ਤੇ ਆਪਣੀ ਭੁੱਖ ਮਿਟਾਊਂਗਾ। ਹਾਂ ਬਈ ਵਾਹ, ਭੁੱਖ ਤਾਂ ਮਿਟ ਗਈ, ਹੁਣ ਕਿਉਂ ਨਾ ਥੋੜੀ ਦੇਰ ਇਹਨਾਂ ਦੀ ਸੰਘਣੀ ਛਾਂ ਹੇਠ ਸੌਂ ਲਿਆ ਜਾਵੇ। ਹਾਂ,
ਅਸੀਂ ਤਾਂ ਰੁੱਖ ਹਾਂ, ਸਾਡਾ ਕੰਮ ਹੈ ਠੰਡੀ ਮਿੱਠੜੀ ਛਾਂ ਦੇਣਾ, ਮਾਨਵ ਨੂੰ ਜਿਉਂਦਾ ਰੱਖਣ ਲਈ ਧੁੱਪਾਂ ਝੱਲ ਕੇ ਸਾਹ ਦੇਣਾ, ਧੁੱਪਾਂ ਝੱਲ ਕੇ ਛਾਂ ਦੇਣਾ, ਧੁੱਪਾਂ ਝੱਲ ਕੇ ਛਾਂ ਦੇਣਾ।
ਵਧੀਆ ਨੀਂਦ ਆਈ। ਫਲ ਖਾ ਕੇ ਭੁੱਖ ਵੀ ਮਿਟ ਗਈ ਤੇ ਨੀਂਦ ਵੀ ਪੂਰੀ ਹੋ ਗਈ, ਤੇ ਉਹ ਲੱਗਦਾ ਬਈ ਮੈਂ ਤਾਂ ਸਵਰਗਾਂ 'ਚ ਹੋਵਾਂ। ਰੁੱਖੋ, ਤੁਹਾਡਾ ਧੰਨਵਾਦ, ਸ਼ੁਕਰੀਆ। ਮੈਂ ਕਿਹਾ thank you. ਹਾਂ, ਤੁਸੀਂ ਮੇਰਾ ਢਿੱਡ ਵੀ ਭਰਿਆ ਤੇ ਮੈਨੂੰ ਸੌਣ ਨੂੰ ਥਾਂ ਵੀ ਦਿੱਤੀ। ਹੁਣ ਮੈਂ ਚੱਲਦਾ, ਠੀਕ ਹੈ। ਮੇਰੇ ਜਾ ਕੇ ਤਾਂ ਸਰਨਾ ਨਹੀਂ ਹੈਗਾ, ਖਾ ਵੀ ਲਿਆ ਤੇ ਰੈਸਟ ਵੀ ਹੋ ਗਈ, ਹੁਣ ਕੀ ਰਹਿ ਗਿਆ? ਉਹ ਹਾਂ ਓਏ, ਮੈਂ ਸੁਣਿਆ ਸੀ ਲੋਕ ਐਡੀ ਅੱਗੇ ਅੱਗੇ ਪਹੁੰਚ ਗਏ, ਇੰਨੀ ਅੱਗੇ ਅੱਗੇ ਪਹੁੰਚ ਗਏ। ਕਿਉਂ ਭਾਈ ਜੀ? ਪੈਸਾ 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 ਪੈਸਾ, ਅਸੀਂ ਵੀ ਅੱਗੇ ਜਾਵਾਂਗੇ, ਪਰ ਪੈਸਾ ਪੈਸਾ ਕਿੱਥੋਂ ਕਮਾਵਾਂਗੇ?
ਹੇ ਪ੍ਰਾਣੀ, ਤੂੰ ਸਾਡੇ ਫਲ ਤੋੜ ਕੇ ਲੈ ਜਾ, ਇਹਨਾਂ ਨੂੰ ਵੇਚ ਕੇ ਤੇਰਾ ਕੰਮ ਚੱਲ ਜਾਏਗਾ।
ਓਹੋ, ਉਹ ਤੁਹਾਡੇ ਆ ਫਲ ਵੇਚ ਕੇ ਤਾਂ ਮੈਨੂੰ ਮੁੱਠੀ ਭਰ ਪੈਸੇ ਨਹੀਂ ਦਿੰਦੇ।
ਫਿਰ ਤੂੰ ਸਾਡੀ ਸੁੱਕੀ ਲੱਕੜੀ ਲੈ ਜਾ, ਇਹ ਤੇਰੇ ਬਾਲਣ ਦੇ ਕੰਮ ਆਊ।
ਬਾਲਣ? ਇਹਨੂੰ ਦੱਸੇ ਵੀ ਅੱਜ ਕੱਲ ਬਾਲਣ ਕੌਣ ਵਰਤਦਾ? ਉਹ ਲੋਕਾਂ ਨੇ ਘਰਾਂ 'ਚ ਗੈਸ ਚੁੱਲ੍ਹੇ, LPG cylinder ਰੱਖ ਲਏ।
ਜੇ ਤੈਨੂੰ ਹੋਰ ਪੈਸੇ ਚਾਹੀਦੇ ਨੇ, ਫਿਰ ਤੂੰ ਸਾਡੀ ਛਿੱਲ ਲਾਹ ਕੇ ਲੈ ਜਾ। ਇਹ ਦਵਾਈਆਂ ਬਣਾਉਣ ਦੇ ਕੰਮ ਆਉਂਦੀ ਹੈ, ਇਸ ਨਾਲ ਤੈਨੂੰ ਕਾਫੀ ਪੈਸੇ ਮਿਲ ਜਾਣਗੇ।
ਉਹ ਭੋਲਿਓ, ਤੁਹਾਡੇ ਆਹ ਛੋਟੇ ਮੋਟੇ ਕੰਮਾਂ ਨਾਲ ਨਾ, ਚੀਜ਼ਾਂ ਨਾਲ ਮੇਰਾ ਢਿੱਡ ਨਹੀਂ ਭਰਨ ਲੱਗਿਆ ਬਈ। ਆਪਾਂ ਨੂੰ ਤਾਂ ਕੋਠਾ ਭਰ ਕੇ ਪੈਸਾ ਚਾਹੀਦਾ, ਕੋਠਾ ਭਰ ਕੇ। ਪਰ ਇਹ ਆਏਗਾ ਕਿੱਥੋਂ? ਹਾਂ, ਆਈਡੀਆ। ਉਹ ਟਾਹਣੀ ਬੜੀ ਸੋਹਣੀ ਤੇ ਮਜ਼ਬੂਤ ਲੱਗ ਰਹੀ ਹੈ। ਕਿਉਂ ਨਾ ਮੈਂ ਆਪਣੇ ਕੁਹਾੜੇ ਦਾ ਦਸਤਾ ਬਣਾ ਕੇ ਇਹਨਾਂ ਹੀ ਰੁੱਖਾਂ ਨੂੰ ਵੱਢ ਕੇ ਬਾਜ਼ਾਰ 'ਚ ਵੇਚਾਂ। ਮੇਰਾ ਦਿਮਾਗ!
ਹਾਏ ਹਾਏ, ਇਹ ਪ੍ਰਾਣੀ ਕੀ ਕਰਨ ਦੀ ਸੋਚ ਰਿਹਾ ਹੈ? ਇਹ ਕਿੰਨਾ ਕਿਰਤਘਣ ਤੇ ਸਵਾਰਥੀ ਬਣ ਗਿਆ ਹੈ। ਇਹ ਸਾਡੀਆਂ ਲੱਕੜਾਂ ਵੱਢ ਕੇ ਸਾਨੂੰ ਹੀ ਮਾਰੇਗਾ। ਸਾਡੇ ਕਿੱਲੇ ਸਾਲਣ ਨੂੰ ਭੁਲਾ ਕੇ ਸਾਨੂੰ ਹੀ ਵੱਢੇਗਾ।
ਦਸਤਾ ਪਾ ਕੇ ਕੁਹਾੜਾ ਤਾਂ ਹੋ ਗਿਆ ਤਿਆਰ, ਤੇ ਹੁਣ ਇੱਕ ਇੱਕ ਕਰਕੇ ਮੈਂ ਇਹਨਾਂ ਰੁੱਖਾਂ ਨੂੰ ਵੱਢਾਂਗਾ। ਹਾਂ।
ਖੁਦਾ ਦਾ ਵਾਸਤਾ ਹੈ, ਇਹ ਨਾ ਕਰ।
ਕਿਉਂ?
ਰੱਬ ਦਾ ਵਾਸਤਾ, ਸਾਨੂੰ ਨਾ ਵੱਢੀਂ।
ਕਿਉਂ ਨਾ ਵੱਢਾਂ?
ਅਸੀਂ ਤੈਨੂੰ ਫਲ ਦਿੱਤੇ ਢਿੱਡ ਭਰਨ ਲਈ, ਤੈਨੂੰ ਠੰਡੀ ਛਾਂ ਦਿੱਤੀ ਸੌਣ ਲਈ, ਤੈਨੂੰ ਸਾਫ਼ ਸੁਥਰੀ ਹਵਾ ਦਿੱਤੀ ਸਾਹ ਲੈਣ ਲਈ।
ਪਰ ਪੈਸਾ, ਪੈਸਾ ਤਾਂ ਨਹੀਂ ਦਿੱਤਾ। ਉਹ ਅੱਜ ਕੱਲ੍ਹ ਸਭ ਤੋਂ ਵੱਡੀ ਜ਼ਰੂਰਤ ਹੈ ਪੈਸਾ। ਨਾਲੇ ਤੁਸੀਂ ਸੁਣਿਆ ਨਹੀਂ, ਬਾਪ ਬੜਾ ਨਾ ਭਈਆ, ਸਭ ਸੇ ਬੜਾ ਰੁਪਈਆ। ਹਾਂ, ਵੱਢੂੰਗਾ ਮੈਂ ਤਾਂ।
ਤਾਂ ਇਸ ਤਰ੍ਹਾਂ ਮਨੁੱਖ ਨੇ ਆਪਣੀਆਂ ਲੋੜਾਂ ਪੂਰੀਆਂ ਕਰਨ ਲਈ ਰੁੱਖਾਂ ਨੂੰ ਵੱਢਣਾ ਸ਼ੁਰੂ ਕਰ ਦਿੱਤਾ। ਉਹਨਾਂ ਰੁੱਖਾਂ ਨੂੰ ਜਿਨ੍ਹਾਂ ਬਾਰੇ ਸ਼ਿਵ ਕੁਮਾਰ ਬਟਾਲਵੀ ਜੀ ਕਹਿੰਦੇ ਨੇ,
ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਮਾਵਾਂ, ਕੁਝ ਰੁੱਖ ਨੂੰਹਾਂ ਕੁਝ ਰੁੱਖ ਵਾਂਗ ਭਰਾਵਾਂ, ਕੁਝ ਰੁੱਖ ਮੇਰੇ ਬਾਬੇ ਵਾਕਣ ਟਾਵਾਂ ਟਾਵਾਂ, ਕੁਝ ਰੁੱਖ ਮੇਰੀ ਦਾਦੀ ਵਰਗੇ, ਚੂਰੀ ਪਾਵਣ ਕਾਵਾਂ, ਚੂਰੀ ਪਾਵਣ ਕਾਵਾਂ, ਚੂਰੀ ਪਾਵਣ ਕਾਵਾਂ।
ਕੁਝ ਰੁੱਖ ਲੱਗਦੇ ਧੀਆਂ ਲੱਗਦੇ, ਤਾਂ ਇਸ ਤਰ੍ਹਾਂ ਮਨੁੱਖ ਨੇ ਆਪਣੇ ਕੁਦਰਤੀ ਸੋਮਿਆਂ ਨੂੰ ਬਰਬਾਦ ਕਰਨਾ ਸ਼ੁਰੂ ਕਰ ਦਿੱਤਾ। ਸਿਰਫ ਰੁੱਖਾਂ ਤੇ ਹੀ ਨਹੀਂ ਮਨੁੱਖ ਹਟਿਆ, ਰੁੱਖਾਂ ਨੂੰ ਵੱਢ ਕੇ ਉਹਨੂੰ ਚੈਨ ਨਾ ਮਿਲਿਆ। ਹੋਰ ਕੁਦਰਤੀ ਸੋਮੇ ਜਿਵੇਂ ਕਿ ਪਾਣੀ, ਮਨੁੱਖ ਨੇ ਪਾਣੀ ਨੂੰ ਵੀ ਪੂਰੀ ਤਰ੍ਹਾਂ ਬਰਬਾਦ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਨਾਬ, ਇਹ ਤਾਂ ਕੁਦਰਤ ਹੈ, ਇਹਨੇ ਤਾਂ ਆਪਣੇ ਆਪ ਨੂੰ ਬੈਲੈਂਸ ਕਰ ਹੀ ਲੈਣਾ ਹੈ। ਮਨੁੱਖ ਨੇ ਕਿਸ ਤਰ੍ਹਾਂ ਪਾਣੀ ਪ੍ਰਦੂਸ਼ਣ ਫੈਲਾਇਆ ਤੇ ਪਾਣੀ ਨੂੰ ਗੰਦਲਾ ਤੇ ਦੂਸ਼ਿਤ ਕੀਤਾ, ਤੇ ਕਿੰਨਾ ਜ਼ਿਆਦਾ ਬਰਬਾਦ ਕੀਤਾ। ਆਓ ਆਪਾਂ ਸਾਰੇ ਦੇਖਦੇ ਹਾਂ। ਸੇਠ ਜੀ, ਸਰਕਾਰ ਵੱਲੋਂ ਨੋਟਿਸ ਆਇਆ, ਜਿਹੜਾ ਆਪਾਂ ਗੰਦਲਾ ਤੇ ਦੂਸ਼ਿਤ ਪਾਣੀ ਐਵੇਂ ਬਾਹਰ ਸੁੱਟ ਦਿੰਦੇ ਸੀ, ਹੁਣ ਨਹੀਂ ਸੁੱਟ ਸਕਦੇ। ਦੱਸੋ ਹੁਣ ਕੀ ਕਰੀਏ?
करना क्या है भाई, जैसे पहले करते थे, साथ में गंगा जी बहते हैं, गंगा जी में छोड़ते रहो।
ਪਰ ਸੇਠ ਜੀ, ਦੂਸ਼ਿਤ ਤੇ ਗੰਦਲਾ ਪਾਣੀ ਗੰਗਾ ਜੀ 'ਚ ਸੁੱਟਣ ਨਾਲ ਗੰਗਾ ਜੀ ਦੂਸ਼ਿਤ ਹੋ, ਨਾਲੇ ਆਪਾਂ ਨੂੰ ਪਾਪ ਲੱਗੂ।
<laughs> ओ मूर्ख, गंगा जी नहीं दूषित होते, गंगा जी ने तो बड़े बड़े पापियों के पाप धो दिए, बीच में म्हारे भी धो देगी।
ਪਰ ਸੇਠ ਜੀ, ਜੇ ਆਪਾਂ ਇੱਕ ਸਕੀਮ ਲੜਾਈਏ, ਆਪਾਂ ਗੰਦੇ ਪਾਣੀ ਨੂੰ ਸੋਧ ਕੇ ਗੰਗਾ 'ਚ ਸਿੱਟੀਏ।
और कौन इतना पैसा खर्चा है? अपनी अपनी फैक्ट्री तो पहले ही घाटे में चल रही है, आपा नहीं पैसा खर्च सकते, नाले इतनी मेहनत कौन करेगी? ऐसे ही फेंकते रहो, मेरे को नहीं जरूरत।
ਪਰ ਸੇਠ ਜੀ, ਇਹਦੇ ਨਾਲ ਗੰਗਾ 'ਚ ਰਹਿਣ ਵਾਲੇ ਜਾਨਵਰ ਉਹ ਮਰਨਗੇ, ਲੋਕ ਪਾਣੀ ਪੀਣਗੇ, ਉਹ ਬਿਮਾਰ ਹੋਣਗੇ, ਉਹੀ ਪਾਣੀ ਅੱਗੇ ਫਸਲਾਂ 'ਚ ਜਾਊ, ਫਸਲਾਂ ਖਰਾਬ ਹੋਣਗੀਆਂ।
ओ लोगों का ही नुकसान हुआ है, लोगों का ही हुआ है। मन्ने तो भाई पीसा चाहिए पीसा, आई पीसा हमारी जेब में पड़ रहा, की कोई मरे अर जीवे मानू के। हाँ
ਸਹੀ ਗੱਲ ਹੈ ਜੀ, ਕੋਈ ਮਰੇ ਚਾਹੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਸਾਨੂੰ ਕੀ? ਮਨੁੱਖੀ ਮਲ ਮੂਤਰ, ਕਾਰਖਾਨੇ, ਫੈਕਟਰੀਆਂ ਤਾਂ ਪਾਣੀ ਨੂੰ ਗੰਦਲਾ ਕਰ ਹੀ ਰਹੀਆਂ ਸੀ, ਪਰ ਅਸੀਂ ਕੀ ਕਰ ਰਹੇ ਹਾਂ? ਕੁਦਰਤੀ ਸੋਮਿਆਂ ਦੀ ਦੁਰਵਰਤੋਂ। ਕਿਸ ਤਰ੍ਹਾਂ? ਤਾਂ ਆਹ ਦੇਖੋ ਜ਼ਰਾ। ਭਾਈ ਸਾਹਿਬ, ਤੁਸੀਂ ਪਾਈਪ ਲਗਾ ਕੇ ਵਾਹਵਾ ਖੁੱਲੇ ਮਨ ਨਾਲ ਆਪਣੀ ਗੱਡੀ ਧੋ ਰਹੇ ਹੋ।
ਹਾਂਜੀ ਹਾਂਜੀ ਭੈਣ ਜੀ, ਅਸੀਂ ਨਾ ਬਾਹਲਾ ਖੁੱਲੇ ਦਿਲ ਦੇ ਲੋਕ ਆ, ਨਾਲੇ ਸਰਕਾਰੀ ਟੂਟੀ ਦੀ ਇਹੀ ਤਾਂ ਮੌਜ ਆ ਜੀ।
ਸਾਈਡ 'ਤੇ ਵੀ ਬਹਿ ਸਕਦਾ।
ਪਰ ਭਾਈ ਸਾਹਿਬ, ਤੁਹਾਡੀ ਇਸ ਮੌਜ ਕਰਕੇ ਕਿੰਨਾ ਪਾਣੀ ਵੇਸਟ ਹੋ ਰਿਹਾ ਹੈ। ਜਿਹੜਾ ਕੰਮ 15 ਤੋਂ 20 ਲੀਟਰ ਵਿੱਚ ਹੋ ਸਕਦਾ ਹੈ, ਉਹਦੇ ਲਈ ਤੁਸੀਂ 2 ਤੋਂ 300 ਲੀਟਰ ਪਾਣੀ ਵੇਸਟ ਕਰ ਰਹੇ ਹੋ। ਇਹ ਤਾਂ ਮੂਰਖਤਾ ਹੈ ਨਾ। ਜੇ ਤੁਸੀਂ 15 ਤੋਂ 20 ਲੀਟਰ ਪਾਣੀ ਨਾਲ ਆਪਣੀ ਕਾਰ ਧੋ ਲਵੋ ਤਾਂ ਕਿੰਨਾ ਪਾਣੀ ਵੇਸਟ ਹੋਣ ਤੋਂ ਬਚ ਜੇ।
ਉਹ ਜਦ ਮੇਰੇ ਕੋਲ ਇੰਨਾ ਪਾਣੀ ਹੈਗਾ, ਮੈਂ ਇਹਦਾ ਅਚਾਰ ਪਾਉਣਾ ਬਈ, ਮੈਂ ਤਾਂ ਐਂ ਕਰੂੰਗਾ।
ਓਹੋ ਭਾਈ ਸਾਹਿਬ, ਮੈਂ ਤਾਂ ਸਮਝਾ ਰਹੀ ਸੀ ਕਿ ਤੁਸੀਂ।
ਬਸ ਕਰ, ਲੱਗੀ ਸਮਝਾਣ ਦੀ, ਮੈਨੂੰ ਸਾਰਾ ਪਤਾ ਹੈ। ਪਾਣੀ ਮੇਰਾ ਬਈ, ਟੂਟੀ ਦਾ ਕਨੈਕਸ਼ਨ ਮੇਰਾ, ਗੱਡੀ ਮੇਰੀ, ਉੱਤੋਂ ਧੋ ਵੀ ਮੈਂ ਰਿਹਾ, ਤੂੰ ਵਿੱਚ ਮਾਸੀ ਲੱਗਦੀ ਆ, ਵਗ ਜਾ ਉਰੋਂ, ਬਾਂਦਰ ਮੂੰਹੀ।
ਭੈਣ ਜੀ, ਮੈਂ ਦੇਖਿਆ ਤੁਸੀਂ ਰੋਜ਼ ਆਪਣਾ ਵਿਹੜਾ ਪਾਣੀ ਨਾਲ ਧੋਂਦੇ ਹੋ।
ਜੀ ਮੈਨੂੰ ਨਾ ਸਫਾਈ ਰੱਖਣ ਦਾ ਬੜਾ ਸ਼ੌਕ ਹੈ।
ਪਰ ਭੈਣ ਜੀ, ਤੁਹਾਡੀ ਇਹ ਸਫਾਈ ਕਰਕੇ ਰੋਜ਼ ਰੋਜ਼ ਚਿੱਕੜ ਵੱਧਦਾ ਹੋ।
ਨਹੀਂ ਗੱਲ ਸੁਣ, ਸਾਰਿਆਂ ਦੇ ਵਿਹੜੇ ਮੂਹਰੇ ਚਿੱਕੜ ਹੁੰਦਾ, ਸਾਰੇ ਹੀ ਪਾਣੀ ਨਾਲ ਧੋਂਦੇ ਨੇ, ਮੇਰੇ ਤੇ ਕਿਉਂ ਚੜਦੀ ਐ?
ਓਹੋ ਭੈਣ ਜੀ, ਮੈਂ ਤਾਂ ਸਮਝਾ ਰਹੀ ਸੀ ਕਿ ਜੇ ਤੁਸੀਂ ਹਫ਼ਤੇ 'ਚ ਇੱਕ ਜਾਂ ਦੋ ਵਾਰ ਵਿਹੜਾ ਧੋਵੋ ਤੇ ਬਾਕੀ ਦਿਨ ਪੋਚਾ ਲਾ ਲਵੋ, ਤਾਂ ਕਿੰਨਾ ਪਾਣੀ ਵੇਸਟ ਹੋਣ ਤੋਂ ਬਚ ਜੇ।
ਆ ਪਾਣੀ ਦਾ ਮੈਂ ਕੀ ਕਰਨਾ ਹੈ? ਸਿਰ 'ਚ ਮਾਰਨਾ ਹੈਗਾ? ਹੁਣੀ ਵੈਪਰ ਲਾ ਕੇ ਪੋਚਾ ਮਾਰਿਆ ਮੇਰੀ ਨੂੰਹ ਨੇ, ਆ ਕੇ ਬਾਂਦਰ ਜੀ ਨੇ ਪੈੜਾਂ ਕਰਤੀਆਂ। ਦਫਾ ਹੋ ਇੱਥੋਂ।
ਹੋਰਨਾਂ ਕੁਦਰਤੀ ਸਰੋਤਾਂ ਵਾਂਗ ਮਨੁੱਖ ਨੇ ਪਾਣੀ ਦੀ ਵਰਤੋਂ ਵੀ ਬਹੁਤ ਜ਼ਿਆਦਾ ਕਰ ਦਿੱਤੀ ਹੈ ਤੇ ਇਸਦੀ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਹੜਾ ਕੰਮ ਅਸੀਂ 15 ਤੋਂ 20 ਲੀਟਰ ਦੇ ਵਿੱਚ ਕਰ ਸਕਦੇ ਹਾਂ, ਉਹਦੇ ਲਈ ਅਸੀਂ ਖੁੱਲ੍ਹਾ ਖੁੱਲ੍ਹਾ ਪਾਈਪ ਛੱਡੀ ਰੱਖਦੇ ਹਾਂ, ਤੇ ਉਸ ਤੋਂ ਬਾਅਦ ਜਦੋਂ ਆਪਾਂ ਬਰੱਸ਼ ਕਰ ਰਹੇ ਹਾਂ, ਟੂਟੀ ਨੂੰ ਅਸੀਂ ਖੁੱਲ੍ਹਾ ਛੱਡ ਦਿੰਦੇ ਹਾਂ। ਕਿਉਂ ਬਈ? ਕਹਿੰਦੇ ਅੱਖੇ ਸਾਡੇ ਕੋਲ ਤਾਂ ਪਾਣੀ ਹੈਗਾ, ਤੁਹਾਡੇ ਕੋਲ ਹੈਗਾ, ਤੁਹਾਨੂੰ ਵੀ ਪਿੱਛੋਂ ਮਿਲਿਆ ਹੀ ਹੈ। ਅੱਗੇ ਹੋਰ ਜਿਹੜੀ ਆਪਣੀ ਅੱਗੇ ਜਨਰੇਸ਼ਨ ਆਊਗੀ, ਉਹਨੂੰ ਵੀ ਪਾਣੀ ਦੀ ਇੰਨੀ ਹੀ ਲੋੜ ਹੈ। ਤੇ ਜੇ ਮਨੁੱਖ ਐਵੇਂ ਦੁਰਵਰਤੋਂ ਕਰਦਾ ਰਿਹਾ ਤਾਂ ਸਾਫ਼ ਪਾਣੀ ਪੀਣ ਨੂੰ ਵੀ ਨਹੀਂ ਮਿਲੇਗਾ, ਸਾਫ਼ ਪਾਣੀ ਪੀਣ ਨੂੰ ਵੀ ਨਹੀਂ ਮਿਲੇਗਾ, ਤੇ ਆਪਾਂ ਨੂੰ ਪਾਣੀ ਵੀ ਖਰੀਦ ਕੇ ਪੀਣਾ ਪਵੇਗਾ। ਅੱਜ ਵੀ ਪੀ ਰਹੇ ਹਾਂ, ਪਰ ਉਹਦੀ ਕੀਮਤ ਇੰਨੀ ਜ਼ਿਆਦਾ ਵੱਧ ਜਾਣੀ ਹੈ ਕਿ ਆਮ ਇਨਸਾਨ ਉਹਨੂੰ ਨਹੀਂ ਖਰੀਦ ਸਕੇਗਾ। ਤਾਂ ਮਨੁੱਖ ਇਕੱਲਾ ਪਾਣੀ ਨੂੰ ਹੀ ਨਹੀਂ ਦੁਰਵਰਤੋਂ ਕਰ ਰਿਹਾ, ਮਨੁੱਖ ਧੂਆਂ ਪ੍ਰਦੂਸ਼ਣ, ਧੁਨੀ ਪ੍ਰਦੂਸ਼ਣ ਤੇ ਹੋਰ ਪਤਾ ਨਹੀਂ ਕਿਹੜੇ ਕਿਹੜੇ ਪ੍ਰਦੂਸ਼ਣ ਫੈਲਾ ਰਿਹਾ। ਆਓ ਆਪਾਂ ਦੇਖਦੇ ਹਾਂ ਇੱਕ ਧੂਆਂ ਪ੍ਰਦੂਸ਼ਣ। ਪਾਪਾ ਦੀ ਭਰੀ ਰੁਕ ਮੈਡਮ ਜੀ, ਰੁਕ ਜਾਓ ਜੀ। ਆ ਤੁਹਾਡੀ ਸਕੂਟੀ ਇੰਨਾ ਧੂਆਂ ਛੱਡ ਰਹੀ ਹੈ, ਇਹਦਾ ਕੋਈ ਕੰਮ ਕੁੰਮ ਕਰਾਓ ਜੀ।
ਵੇ ਗੱਲ ਸੁਣ, ਮੇਰੀ ਸਕੂਟੀ ਦਾ ਤਾਂ ਪੋਲੂਸ਼ਨ ਸਰਟੀਫਿਕੇਟ ਬਣਿਆ ਹੋਇਆ। ਹੁਣ ਜਦ ਮੇਰੀ ਸਕੂਟੀ ਦਾ ਪੋਲੂਸ਼ਨ ਸਰਟੀਫਿਕੇਟ ਬਣਿਆ ਹੋਇਆ, ਮੇਰੀ ਸਕੂਟੀ ਧੂੰਆਂ ਛੱਡੇ ਕੌਮਾ ਨਾ ਛੱਡੇ ਡੰਡੀ ਕੌਮਾ, ਇਹਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਡੰਡੀ। ਹੁਣ ਤੂੰ ਭੌਂਕ।
ਉਹ ਮੈਂ ਤਾਂ ਇਹ ਕਹਿ ਰਿਹਾ ਜੀ, ਮੈਂ ਚਲਾਨ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਇਹ ਕਹਿ ਰਿਹਾ ਜਿਹੜੀ ਤੁਹਾਡੀ ਆ ਸਕੂਟੀ ਇੰਨਾ ਧੂਆਂ ਛੱਡਦੀ ਹੈ, ਇਹਦੇ ਨਾਲ ਆਹ ਦੇਖੋ, ਆਹ ਦੇਖੋ, ਤੇ ਸਾਹ ਲੈਣਾ ਕਿੰਨਾ ਔਖਾ ਹੋਇਆ ਪਿਆ।
ਤੈਨੂੰ ਸਾਹ ਲੈਣਾ ਔਖਾ ਹੋਇਆ ਪਿਆ?
ਹੋਰ
ਤਾਂ ਫਿਰ ਮੇਰਾ ਵੀਰ ਐਂ ਕਰ, ਉਹ ਦੂਰ ਪਹਾੜਾਂ 'ਚ ਵਗ ਜਾ। ਜੇ ਤੇਰੇ ਕੋਲ ਬਾਹਲਾ ਪੈਸਾ ਹੈ, ਐਸ ਕਰ ਕਿ ਬਾਹਰ ਦਫਾ ਹੋ, ਇੱਥੇ ਨਾ ਆਇਆ ਕਰ।
ਉਹ ਭੈਣ ਜੀ, ਮੈਂ ਉਹ ਗੱਲ ਨਹੀਂ ਕਰ ਰਿਹਾ, ਮੈਂ ਤਾਂ ਇਹ ਕਹਿ ਰਿਹਾ ਕਿ ਤੁਹਾਡੀ ਸਕੂਟੀ ਜਿਹੜੀ ਆ ਧੂਆਂ ਛੱਡਦੀ ਹੈ ਨਾ, ਲੋਕਾਂ ਨੂੰ ਇੱਥੇ ਸਾਹ ਲੈਣਾ ਔਖਾ ਹੋਇਆ ਪਿਆ। ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਵੇਂ ਅਸਥਮਾ ਤੇ ਸਾਹ ਦੀਆਂ ਬਿਮਾਰੀਆਂ, ਕਈਆਂ ਦੇ ਫੇਫੜਿਆਂ ਨੂੰ ਦਿੱਕਤ ਆਉਂਦੀ ਹੈ ਇਹਦੇ ਕਰਕੇ, ਤੇ ਕਈਆਂ ਦੀ ਤਾਂ ਹੁਣ ਚਮੜੀ ਦੇ ਰੋਗ ਵੀ ਪੈਦਾ ਹੋ ਗਏ ਨੇ। ਹਾਂਜੀ।
ਓਏ ਲੋਕਾਂ ਨੂੰ ਇਹ ਹੁੰਦਾ ਹੈ, ਲੋਕਾਂ ਨੂੰ ਇਹ ਹੁੰਦਾ ਹੈ, ਲੋਕਾਂ ਨੂੰ ਇਹ ਹੁੰਦਾ ਹੈ, ਪਰ ਮੈਨੂੰ ਕੀ ਬੋੜਾ।
ਹਾਂ, ਆਹੋ।
ਇਹ ਭੈਣ ਜੀ ਵੀ ਕਹਿੰਦੇ ਮੈਨੂੰ ਕੀ, ਜੇ ਸਾਡੇ ਕੋਲ ਸਾਫ਼ ਸੁਥਰੀ ਹਵਾ ਸਾਹ ਲੈਣ ਲਈ ਵੀ ਨਾ ਬਚੀ ਤਾਂ ਸਾਨੂੰ ਆਕਸੀਜਨ ਸਿਲੰਡਰ ਖਰੀਦਣੇ ਪੈ ਜਾਣਗੇ। ਅੱਜ ਤਾਂ ਆਪਾਂ ਦੇਖ ਰਹੇ ਹਾਂ ਆਪਣੇ ਸਾਹ ਲੈਣ ਲਈ ਆ ਦਰਖਤ ਸਾਡਾ ਸਹਾਰਾ ਬਣ ਰਹੇ ਨੇ, ਤੇ ਜੇ ਅਸੀਂ ਦਰਖਤ ਵੀ ਕੱਟ ਦਿਆਂਗੇ ਤੇ ਉੱਤੋਂ ਧੂੰਆਂ ਪ੍ਰਦੂਸ਼ਣ ਇੰਨਾ ਜ਼ਿਆਦਾ ਵੱਧ ਜਾਏਗਾ, ਫੈਕਟਰੀਆਂ ਦਾ ਪ੍ਰਦੂਸ਼ਣ ਇੰਨਾ ਜ਼ਿਆਦਾ ਵੱਧ ਜਾਏਗਾ, ਸਾਡੇ ਸਾਧਨਾਂ ਦਾ ਪ੍ਰਦੂਸ਼ਣ ਇੰਨਾ ਵੱਧ ਜਾਏਗਾ ਕਿ ਸਾਡੇ ਲਈ ਸਾਹ ਲੈਣ ਜੋਗੀ ਵੀ ਹਵਾ ਨਹੀਂ ਬਚਣੀ।
13 ਮਿੰਟ ਹੋ ਗਏ।
ਤੇ ਮਨੁੱਖ ਇਕੱਲਾ ਇੱਥੇ ਹੀ ਚੁੱਪ ਨਹੀਂ ਕਰਦਾ। ਉਸ ਤੋਂ ਬਾਅਦ ਇੱਕ ਪ੍ਰਦੂਸ਼ਣ ਹੈ ਜਿਹਨੂੰ ਅਸੀਂ ਪ੍ਰਦੂਸ਼ਣ ਦਾ ਮੰਨਦੇ ਹੀ ਨਹੀਂ, ਇੰਨੀ ਲਾਪਰਵਾਹੀ ਨਾਲ ਕਰਨ ਲੱਗਿਆ ਹੋਇਆ। ਅਸੀਂ ਕਹਿੰਦੇ ਆ ਅਸੀਂ ਤਾਂ ਇੰਜੋਏ ਕਰਦੇ ਆ ਜੀ, ਪਰ ਉਹ ਪ੍ਰਦੂਸ਼ਣ ਹੈ। ਆਹ ਦੇਖੋ ਕਿਹੜਾ।
ਉਹ ਤੈਨੂੰ ਜਮਾ ਹੀ ਅਕਲ ਨਹੀਂ, ਜਮਾ ਮੇਰਾ ਚਿੱਟਾ ਚੜਾ ਕੇ ਪ੍ਰੈਸ਼ਰ ਹੋਰਨ ਬਚਾਤਾ। ਮਸਾਂ ਤੇਰੀ ਬੱਸ ਥੱਲੇ ਆਉਂਦੀ ਆਉਂਦੀ ਬਚੀ ਆ। ਲੈ ਲਈ ਦੇਖੀ ਮੈਂ ਤਾਂ।
ਉਹ ਪ੍ਰੈਸ਼ਰ ਹੋਰ ਥਾਰੇ ਵਰਗੇ ਫੋਲੇ ਲੋਕਾਂ ਵਾਸਤੇ ਲਵਾ ਰੱਖਿਆ, ਲੋਕ ਤਾਂ ਜਮੀ ਗੱਪਾ ਹੋਗਾ ਹੈ, ਤੁੰਨ ਹੋਗਾ ਸਕੂਟਰੀ ਚਲਾਵਾ ਹੈ, ਮਾਨੇ ਅੱਗਾ ਆ ਕੇ ਸਵਾਰੀਆਂ ਦਾ ਟਾਈਮ ਵੀ ਚੱਕਣਾ ਹੋ ਬਈ।
ਉਹ ਜੇ ਟਾਈਮ ਚੱਕਣਾ ਹੀ ਹੈ, ਜਾ ਕੇ ਸਵਾਰੀਆਂ ਦਾ ਚੱਕੋ, ਮੇਰੇ ਵਰਗੀ ਬੱਸ ਦੀ ਪਰੀ ਦਾ ਕਾਹਤੋਂ ਚੱਕਦੇ ਹੋ? ਨਾਲੇ ਤੈਨੂੰ ਪਤਾ ਹੈ ਪ੍ਰੈਸ਼ਰ ਹੋਰਨਾਂ ਤੇ ਬੈਨ ਲਾਇਆ ਹੋਇਆ ਹੈ।
ਆ ਲੱਗਿਆ ਬੈਨ, ਨਾਲੇ ਕਿਸੇ ਹੋਰ। ਇੱਕ ਵੀ ਸਰਕਾਰੀ ਬੱਸ ਦਿਖਾ ਦਿਓ ਜਿਸ ਪਾਇਓ ਪ੍ਰੈਸ਼ਰ ਹੋਰਨ ਨਾ ਲੱਗਿਆ ਹੋਆ। ਮਾਰਾ ਬਾਤਾਂ।
ਉਹ ਜੇ ਸਾਰੇ ਖੂਹ 'ਚ ਛਾਲ ਮਾਰ ਰਹੇ ਨੇ ਤਾਂ ਤੂੰ ਵੀ ਪਿੱਛੇ ਲੱਗਣਾ ਹੈ। ਨਾਲ ਤੈਨੂੰ ਪਤਾ ਹੈ, ਇੰਨਾ ਪ੍ਰੈਸ਼ਰ ਹੋਰਨਾਂ ਨਾਲ ਧੁਨੀ ਪ੍ਰਦੂਸ਼ਣ ਫੈਲਦਾ ਹੈ।
ਏ ਧੁਨੀ ਪ੍ਰਦੂਸ਼ਣ ਕਿਉਂ ਕਿਹਾ ਹੋਆ ਬਾਈ ਧੁਨੀ ਪ੍ਰਦੂਸ਼ਣ? ਤੂੰ ਵੀ ਸੁਣ ਲਿਓ ਲੈ।
ਹੈ ਲੈ ਦੱਸ ਪਾਗਲ। ਓਏ ਇਹ ਧੁਨੀ ਨਹੀਂ, ਧੁਨੀ ਮਤਲਬ ਆਵਾਜ਼ ਨਾਲ, ਰੋਲੇ ਨਾਲ ਜਿਹੜਾ ਪ੍ਰਦੂਸ਼ਣ ਫੈਲਦਾ ਹੈ।
ਪਰ ਅੱਛਾ ਯੋ ਫਿਰ ਥਮੇ ਵੀ ਸੁਣ ਲਿਆ ਬਾਈ, ਇਹ ਰੌਲੇ ਗਾਲ ਵੀ ਪ੍ਰਦੂਸ਼ਣ ਹੋਣ ਲੱਗ ਗਿਆ। ਯੋ ਜੌਨ ਕੀ ਖੜੀ ਆ, ਇਹ ਬੰਦ ਬੂਥੀ ਸੀ। ਮੈਨੂੰ ਕਹਾ ਰੌਲੇ ਗਾਲ ਪ੍ਰਦੂਸ਼ਣ ਹੋਵਾ, ਕੱਲ ਨੂੰ ਯੋ ਜਾ ਕੇ ਕਹਾਂਗੀ ਰੋਂਦੀਆਂ ਬੁੜੀਆਂ ਨੂੰ ਮਾਰਕੀਟ ਪਾ ਰੋ ਨਾ ਪ੍ਰਦੂਸ਼ਣ ਹੋਵਾ। ਕੱਲ ਨੂੰ ਯੋ ਮਾਨੂੰ ਜਾ ਕੇ ਕਹਾਂਗੀ ਮਾਨੂੰ ਜੱਟਾਂ ਨੂੰ ਬੋਲੋ ਨਾ ਪ੍ਰਦੂਸ਼ਣ ਹੋਵਾ। ਲਾਗੀ ਪ੍ਰਦੂਸ਼ਣ ਕੀ।
ਉਹ ਤੁਸੀਂ ਲੋਕ ਨਹੀਂ ਸਮਝ ਸਕਦੇ, ਤੁਸੀਂ ਲੋਕ ਤਾਂ ਬਸ ਪ੍ਰੈਸ਼ਰ ਹੋਰਨ ਵਜਾ ਵਜਾ ਕੇ, ਵਜਾ ਵਜਾ ਕੇ, ਵਜਾ ਵਜਾ ਕੇ ਲੋਕਾਂ ਦੇ ਕੰਨ ਹੀ ਪਾੜਦੇ ਨੇ।
ਹਾਂ, ਲੋਕਾਂ ਕੇ ਕੰਨ ਪਟਾ ਨਾ, ਲੋਕਾਂ ਕੇ ਪਟਾ, ਲੋਕਾਂ ਨੂੰ ਇਹ ਤਕਲੀਫ ਹੋਵਾ।
ਹਾਂ। ਹਾਂ। ਆਹੋ।
ਮਾਨੂੰ ਕਹੇ ਬਈ।
ਤਾਂ ਤੁਸੀਂ ਸਾਰਿਆਂ ਨੇ ਦੇਖ ਲਿਆ, ਇਹ ਸੀ ਵਿਗਿਆਨਿਕ ਯੁੱਗ ਦੀ ਸੱਚਾਈ। ਮਨੁੱਖ ਨੇ ਆਪਣੀਆਂ ਲੋੜਾਂ ਨੂੰ ਪੂਰਾ ਕਰਨ ਵਾਸਤੇ ਕੁਦਰਤੀ ਸੋਮਿਆਂ ਨੂੰ ਇਸ ਹੱਦ ਤੱਕ ਬਰਬਾਦ ਕਰਤਾ ਕਿ ਉਹਨਾਂ ਨੂੰ ਸ਼ਬਦਾਂ 'ਚ ਵੀ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ।
ਹੈਲੋ।
ਪਰ ਜੇ ਅਸੀਂ ਫਿਊਚਰ ਵਿੱਚ ਵੀ ਐਵੇਂ ਆਪਣੇ ਕੁਦਰਤੀ ਸੋਮਿਆਂ ਨੂੰ ਬਰਬਾਦ ਕਰਦੇ ਰਹੇ ਤਾਂ ਆਪਣਾ ਆਉਣ ਵਾਲਾ ਸਮਾਂ ਬਦਤਰ ਤੋਂ ਬਦਤਰ ਬਣਦਾ ਜਾਵੇਗਾ।
8:36।
ਆਪਾਂ ਦੇਖਦੇ ਹਾਂ ਜੇ ਅਸੀਂ ਐਵੇਂ ਦੁਰਵਰਤੋਂ ਕਰਦੇ ਰਹੇ ਤਾਂ ਸਾਡਾ ਆਉਣ ਵਾਲਾ ਕੱਲ ਕਿਹੋ ਜਿਹਾ ਹੋਏਗਾ। ਦੇਖਣਾ ਚਾਹੋਗੇ? ਦੇਖਣਾ ਚਾਹੋਗੇ? ਚੱਲ ਦਿਖਾ ਦੇ। ਇੰਨੀ ਗਰਮੀ ਨਾ ਕਦੇ ਦੇਖੀ ਤੇ ਨਾ ਕਦੇ ਸੁਣੀ।
ਮੈਨੂੰ ਤਾਂ ਸਾਹ ਵੀ ਨਹੀਂ ਆ ਰਿਹਾ।
ਧੁੱਪ ਨਾਲ, ਧੁੱਪ ਤੇ ਪਿਆਸ ਨੇ ਮੇਰੀ ਜਾਨ ਲੈ ਲੈਣੀ ਹੈ। ਪੀਣ ਲਈ ਪਾਣੀ ਨਹੀਂ ਹੈਗਾ, ਉੱਤੋਂ ਗਰਮੀ ਇੰਨੀ। ਹੇ ਰੱਬਾ,
ਪਾਣੀ ਦੇ ਸਾਰੇ ਸਰੋਤ ਮੁੱਕ ਗਏ।
ਸਾਹ ਲੈਣ ਲਈ ਸਾਫ ਸੁਥਰੀ ਹਵਾ ਵੀ ਨਹੀਂ, ਕੋਈ ਦਰਖਤ ਨਹੀਂ ਜਿਹਦੀ ਛਾਂ ਹੇਠਾਂ ਬੈਠ ਸਕਾਂ।
ਅਸੀਂ ਮਰ ਰਹੇ ਹਾਂ।
ਅਸੀਂ ਮਰ ਰਹੇ ਹਾਂ, ਸਾਨੂੰ ਕੋਈ ਬਚਾਓ। ਅਸੀਂ ਮਰ ਰਹੇ ਹਾਂ, ਅਸੀਂ ਮਰ ਰਹੇ ਹਾਂ।
ਜੇ ਅਸੀਂ ਆਪਣੇ ਆਪ ਨੂੰ ਐਵੇਂ ਕੁਦਰਤੀ ਸੋਮਿਆਂ ਨੂੰ ਬਰਬਾਦ ਕਰਦੇ ਰਹੇ ਤਾਂ ਮਨੁੱਖ ਇੱਕ ਦਿਨ ਮਰਦਾ ਮਰਦਾ ਮਰ ਜਾਵੇਗਾ।
ਮਰਦਾ ਮਰਦਾ ਮਰ ਜਾਏਗਾ, ਮਰਦਾ ਮਰਦਾ ਮਰ ਜਾਏਗਾ, ਮਰਦਾ ਮਰਦਾ ਮਰ ਜਾਏਗਾ, ਮਰਦਾ ਮਰਦਾ ਮਰ ਜਾਏਗਾ। ਧੰਨਵਾਦ।
ਭੈਣ ਦੇ ਇੰਨਾ ਗਰਮ।
ਬੱਚੇ, ਕਿਵੇਂ ਲੱਗਿਆ ਨਾਟਕ? ਕੋਈ ਦੱਸ ਸਕਦਾ ਖੜਾ ਹੋ ਕੇ ਕੱਲਾ ਕੱਲਾ ਪੁਆਇੰਟ ਵੀ ਅਸੀਂ ਕੀ ਦੱਸਿਆ? ਬਹੁਤ ਵਧੀਆ ਤਾਂ ਸਾਰੇ ਕਹਿ ਰਹੇ ਨੇ। ਇੱਕ ਕੋਈ ਕੋਈ ਵੀ ਜਣਾ ਖੜਾ ਹੋ ਕੇ ਦੱਸੇ। Very good. ਹੋਰ ਕੋਈ?
ਇਹਨਾਂ ਨੇ ਦੱਸਿਆ ਕਿ ਪਾਣੀ ਪ੍ਰਦੂਸ਼ਣ ਵਿੱਚ ਆਪਾਂ ਗੱਡੀ 15 ਤੋਂ 20 ਲੀਟਰ ਵਿੱਚ ਵੀ ਭਰ ਸਕਦੇ ਹਾਂ, ਬਟ ਆਪਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਾਣੀ ਵਿੱਚ ਸਮਝ ਰਹੇ ਹਾਂ ਕਿ ਆਪਾਂ ਕੋਲ ਬਹੁਤ ਪਾਣੀ ਹੈ, ਤਾਂ ਆਉਣ ਵਾਲਾ ਟਾਈਮ ਵਿੱਚ ਆਪਾਂ ਨੂੰ ਪਾਣੀ ਵੀ ਖਰੀਦ ਕੇ ਪੀਣਾ ਪਵੇਗਾ। Anyone else?
ਜਿੱਦਾਂ ਕਿ ਉਹਨੇ ਦੱਸਿਆ ਕਿ ਜਿਸ ਤਰ੍ਹਾਂ ਆਪਾਂ ਗੱਡੀ 15 ਤੋਂ 20 ਲੀਟਰ ਪਾਣੀ ਵਿੱਚ ਧੋ ਸਕਦੇ ਹਾਂ, ਆਪਾਂ ਉਸਦੇ ਲਈ ਜ਼ਿਆਦਾ ਪਾਣੀ ਦੀ ਵਰਤੋਂ ਕਰਦੇ ਹਾਂ। ਇਸ ਨਾਲ ਪਾਣੀ ਪ੍ਰਦੂਸ਼ਣ ਵੀ ਹੁੰਦਾ ਹੈ।
ਪਾਣੀ ਪ੍ਰਦੂਸ਼ਣ ਨਹੀਂ ਹੁੰਦਾ ਇਹਦੇ ਨਾਲ, ਇਹਦੇ ਨਾਲ ਪਾਣੀ ਖਤਮ ਹੁੰਦਾ, ਪਾਣੀ ਦੀ ਦੁਰਵਰਤੋਂ ਹੁੰਦੀ ਹੈ। ਠੀਕ ਹੈ।
ਨਾਮ ਕੀ ਹੈ ਤੁਹਾਡਾ? ਤਾੜੀਆਂ।
ਪਾਣੀ ਸਹੀ ਨਹੀਂ ਸੁੱਟਣੇ ਚਾਹੀਦੇ, ਜਿਸ ਨਾਲ ਆਉਣ ਵਾਲੇ ਸਮੇਂ ਵਿੱਚ ਬਹੁਤ ਔਖੀ ਹੋਏਗੀ, ਜਿਵੇਂ ਕਿ ਸਾਹ ਘੱਟ ਹੋ, ਆਕਸੀਜਨ ਘੱਟ ਹੋਣਾ ਅਤੇ ਜਿਹੜਾ ਅਸੀਂ ਪਾਣੀ 15 ਲੀਟਰ ਵੇਸਟ ਕਰਦੇ ਹਾਂ ਗੱਡੀ ਧੋਣ ਵਾਸਤੇ, ਉਹ 15 ਲੀਟਰ ਤੋਂ ਜ਼ਿਆਦਾ ਵੇਸਟ ਕਰਦੇ ਹਾਂ। ਉਹ ਅਸੀਂ 15 ਲੀਟਰ ਹੀ ਯੂਜ ਕਰ ਸਕਦੇ ਹਾਂ। ਜੇ ਅਸੀਂ ਬਾਲਟੀ ਵਿੱਚ ਕਰਕੇ ਪਾਣੀ ਨੂੰ ਭਰ ਕੇ ਯੂਜ ਕਰੀਏ ਤਾਂ ਆਉਣ ਵਾਲੇ ਸਮੇਂ ਵਿੱਚ ਪਾਣੀ ਬਚ ਜਾਵੇਗਾ।
ਕਲੈਪਿੰਗ।
ਤੇ ਇਹ ਸਮੱਸਿਆਵਾਂ ਇੱਥੇ ਖਤਮ ਨਹੀਂ ਹੁੰਦੀਆਂ। ਮਨੁੱਖ ਨੇ ਆਪਣੀ ਲੋੜ ਮੁਤਾਬਕ ਆਪਣੀਆਂ ਜਿਹੜੀਆਂ ਚੀਜ਼ਾਂ ਤਾਂ ਬਣਾਈਆਂ ਨੇ, ਗੱਡੀਆਂ, ਕਾਰਾਂ, ਠੀਕ ਹੈ, ਹੋਰ ਪਤਾ ਨਹੀਂ ਕਿੰਨੇ ਇਲੈਕਟ੍ਰੋਨਿਕ ਗੈਜਟ ਬਣਾ ਲਏ, ਪਰ ਜਿਹੜਾ ਕੁਦਰਤ ਨੂੰ ਇਹਦਾ ਨੁਕਸਾਨ ਹੋ ਰਿਹਾ, ਇਹ ਇੱਥੇ ਹੀ ਸ਼ਾਂਤ ਨਹੀਂ ਹੁੰਦਾ। ਤਾਂ ਇਸ ਲਈ ਮੁਹਿੰਮ ਤਾਂ ਪਹਿਲਾਂ ਹੀ ਚੱਲ ਰਹੀ ਹੈ। ਇੱਕ ਹੋਰ ਅਸੀਂ ਗੱਲ ਕਹਿਣ ਆਏ ਹਾਂ ਕਿ ਮੁਹਿੰਮ ਤਾਂ ਪਹਿਲਾਂ ਚੱਲ ਰਹੀ ਹੈ ਕਿ ਆਪਣੇ ਆਪਣੇ ਜਨਮ ਦਿਨ ਤੇ ਇੱਕ ਬੂਟਾ ਲਾਓ, ਇੱਕ ਦਰਖਤ ਲਾਓ, ਇੱਕ ਪਲਾਂਟ ਲਾਓ, ਠੀਕ ਹੈ। ਤੇ ਬੂਟਾ ਲਾਉਣਾ ਕੋਈ ਵੱਡੀ ਗੱਲ ਨਹੀਂ। ਮੇਰੇ ਵਰਗਾ ਵੀ ਉੱਠ ਕੇ ਕਹਿੰਦਾ ਖੱਡਾ ਪੱਟ ਕੇ ਲੈ ਯਾਰ, ਲਾ ਦਰਖਤ ਲਿਆ ਕੇ 50 ਰੁਪਏ ਦਾ, ਪਰ ਉਹਨੂੰ ਬੱਚਿਆਂ ਵਾਂਗੂ ਪਾਲਣਾ, ਉਹਦੀ ਜ਼ਿੰਮੇਵਾਰੀ ਚੱਕਣੀ, ਉਹਨੂੰ ਟਾਈਮ ਸਿਰ ਪਾਣੀ ਪਾਉਣਾ, ਉਹਦੀ ਦੇਖ ਰੇਖ ਕਰਨੀ, ਇਹ ਸਭ ਤੋਂ ਵੱਡੀ ਚੀਜ਼ ਹੈ। ਅਸੀਂ ਇਕੱਲਾ ਰੁੱਖ ਨਹੀਂ ਲਾਉਣਾ, ਅਸੀਂ ਉਹਦੀ ਦੇਖਭਾਲ ਕਰਨੀ ਹੈ, ਉਹਨੂੰ ਪੁੱਤਾਂ ਵਾਂਗੂ, ਉਹਨੂੰ ਬੱਚਿਆਂ ਵਾਂਗੂ ਪਾਲਣਾ। ਤੇ ਇਸ ਤੋਂ ਬਾਅਦ ਇੱਕ ਹੋਰ ਚੀਜ਼ ਹੈ, ਰੌਲੇ ਪ੍ਰਦੂਸ਼ਣ ਦੇ ਵਿੱਚ ਇਕੱਲੇ ਹਾਰਨ ਨਹੀਂ, ਧਾਰਮਿਕ ਸਥਾਨਾਂ ਤੇ ਵੱਜਦੇ ਵੱਡੇ ਵੱਡੇ ਉੱਚੀ ਉੱਚੀ ਆਵਾਜ਼ਾਂ ਤੇ ਸਪੀਕਰ, ਜਾਂ ਅਸੀਂ ਵਿਆਹ ਹੋ ਰਿਹਾ, ਕੁਛ ਹੋ ਰਿਹਾ, ਅਸੀਂ ਇੰਨੀ ਉੱਚੀ ਉੱਚੀ ਡੀਜੇ ਕਰ ਦਿੰਦੇ ਹਾਂ। ਤੇ ਜੇ ਸਾਨੂੰ ਕੋਈ ਗਵਾਂਢੀ ਕਹਿੰਦਾ ਵੀ ਸਾਨੂੰ ਦਿੱਕਤ ਹੈ ਜੀ, ਥੋੜ੍ਹੀ ਜਿਹੀ ਆਵਾਜ਼ ਘਟਾ ਲਓ, ਅਸੀਂ ਕਹਿੰਦਾ ਲੈ ਸਾਲ 'ਚ ਇੱਕ ਵਾਰੀ ਤਾਂ ਹੁੰਦਾ। ਵੀ ਜਿਹੜਾ ਤੁਸੀਂ ਸਾਲ 'ਚ ਇੱਕ ਵਾਰੀ ਕੀਤਾ, ਅਗਲੇ ਦਾ ਤਾਂ ਸਾਰੀ ਉਮਰ ਦਾ ਬੇੜਾ ਬਹਿ ਜਾਊਗਾ ਨਾ। ਜਿਹਨੂੰ ਹਾਰਟ ਦੀ ਪ੍ਰੋਬਲਮ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਕਿਸੇ ਨੂੰ ਮਾਈਗ੍ਰੇਨ ਦੀ ਪ੍ਰੋਬਲਮ, ਅੱਜ ਕੱਲ੍ਹ ਮਾਈਗ੍ਰੇਨ ਬਹੁਤ ਵੱਧਦਾ ਜਾ ਰਿਹਾ, ਇੱਕ ਸਾਈਡ ਤੋਂ ਸਿਰ ਦਰਦ ਕਰਨ ਲੱਗਦਾ, ਮਾੜਾ ਜਿਹਾ ਵੀ ਰੌਲਾ ਰੱਪਾ ਨਹੀਂ ਸਹਿਣ ਕਰ ਸਕਦੇ। ਆਪਣੇ ਪੇਰੈਂਟਸ ਵੀ ਹੋ ਸਕਦੇ ਨੇ ਉਹਦੇ ਵਿੱਚੋਂ, ਠੀਕ ਹੈ। ਤੇ ਸਾਰਾ ਸਮਾਜ ਇੱਕ ਪਰਿਵਾਰ ਦੀ ਤਰ੍ਹਾਂ ਆ। ਜਿਵੇਂ ਸਰ ਖੜੇ ਨੇ, ਇਹ ਸਾਡੇ ਪੇਰੈਂਟਸ ਨੇ, ਹਨਾ, ਤੇ ਜਿਹੜੇ ਵੀ ਮਤਲਬ ਇਹਨਾਂ ਦੀ ਉਮਰ ਦੇ ਹੋਣਗੇ, ਉਹ ਸਾਡੀ ਪੇਰੈਂਟਸ ਨੇ, ਠੀਕ ਹੈ। ਤੇ ਜੇ ਸਾਡੇ ਪੇਰੈਂਟਸ ਤੇ ਜਿਹੜੇ ਤੁਹਾਡੇ ਤੋਂ ਛੋਟੇ ਨੇ, ਤੁਹਾਡੇ ਛੋਟੇ ਭੈਣ ਭਾਈ, ਠੀਕ ਹੈ, ਤੇ ਛੋਟੇ ਬੱਚੇ ਕੱਲ੍ਹ ਤੁਸੀਂ ਵੱਡੇ ਹੋਣਾ, ਤੁਹਾਡੇ ਵੀ ਬੱਚੇ ਹੋਣਗੇ, ਤੁਹਾਡੇ ਬੱਚਿਆਂ ਵਰਗੇ ਨੇ। ਤੇ ਜੇ ਤੁਸੀਂ ਉਹਨਾਂ ਲਈ ਪਾਣੀ ਨਹੀਂ ਛੱਡੋਗੇ, ਸਾਫ਼ ਸੁਥਰੀ ਹਵਾ ਨਹੀਂ ਛੱਡੋਗੇ, ਤੇ ਉਹ ਤੁਹਾਡੇ ਕੀ ਕਰਨਗੇ? ਉਹ ਤਾਂ ਗਾਲਾਂ ਕੱਢਣਗੇ ਨਾ ਤੁਹਾਨੂੰ ਵੀ ਸਾਡੇ ਪੂਰਵਜਾਂ ਨੇ ਸਾਡੇ ਲਈ ਕੁਝ ਵੀ ਨਹੀਂ ਛੱਡਿਆ। ਤਾਂ ਸਾਰੇ ਖੜੇ ਹੋ ਜਾਓ ਹੁਣ ਇੱਕ ਵਾਰੀ, ਸਾਰੇ ਖੜੇ ਹੋ ਜਾਓ, ਸਟੈਂਡ ਅਪ। ਆਪਣਾ ਸੱਜਾ ਹੱਥ, ਸੱਜਾ ਹੱਥ ਸਾਰੇ ਅੱਗੇ ਕਰ ਲਓ,
ਉਹ ਜਿਹੜਾ
ਉਹ ਬਾਬੇ ਦਿਖਦਾ ਰਿਹਾ ਨਹੀਂ ਸਾਲਾ।
ਅੱਗੇ ਕਰ ਲਓ, ਅੱਗੇ, ਸੱਜਾ ਹੱਥ ਅੱਗੇ।
ये जो प्लेज लेंगे ना,
ਉਧਰੋਂ ਸਟਾਰਟ ਹੋ ਗਿਆ। ਬਸ ਕਰਤਾ ਮੈਂ।
ਮੈਨੂੰ ਦਰਦ ਵੀ ਮਾਰਨ ਲੱਗ ਗਿਆ। ਤੂੰ ਆ ਗਿਆ ਵੇਖ।
ਸੌ ਖਾ ਲਾ, ਸੌ ਖਾ ਲਾ। ਕਿਹੜੀ ਸੌ ਖਾਣੀ ਆ?
मेरी बात सुनो, ये जो प्लेज है ना, ये प्लेज अभी लास्ट टू लास्ट वीक हमने पौधे लगाए हैं, लगाए हैं ना पौधे? ये उसके लिए है। उसकी सारी केयर तुम लोगों ने करनी है। सिर्फ उन लोगों की ड्यूटी लगी जिनकी उन्होंने नहीं करनी, सभी ने करनी है। क्लियर? चलो लो प्लेज।
ਸੱਜਾ ਹੱਥ ਅੱਗੇ ਕਰ ਲਓ।
ਮੰਦਰ ਰੱਖ ਦੇ 2 ਮਿੰਟ, ਤੂੰ ਨਾ ਕਰ।
ਮੇਰੇ ਪਿੱਛੇ ਪਿੱਛੇ ਬੋਲਣਾ। ਅਸੀਂ ਸਾਰੇ ਆਪਣੇ ਆਪ ਨਾਲ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਆਪਣੇ ਜਨਮ ਦਿਨ ਤੇ ਇੱਕ ਬੂਟਾ ਜ਼ਰੂਰ ਲਗਾਵਾਂਗੇ। ਜੇ ਅਸੀਂ ਬੂਟਾ ਨਹੀਂ ਲਾ ਸਕਦੇ, ਤਾਂ ਜਿਹੜੇ ਲੱਗੇ ਹੋਏ ਨੇ ਅਸੀਂ ਉਹਨਾਂ ਨੂੰ ਆਪਣੇ ਬੱਚਿਆਂ ਵਾਂਗ ਪਾਲਣ ਪੋਸ਼ਣ ਕਰਾਂਗੇ। ਤੇ ਜਿਹੜੇ ਸਕੂਲ ਦੇ ਵਿੱਚ ਜਾਂ ਘਰੇ ਕੋਈ ਛੋਟੇ ਦਰਖਤ ਲੱਗੇ ਹੋਏ ਨੇ, ਉਹਨਾਂ ਦੀ ਅਸੀਂ ਦੇਖਭਾਲ ਕਰਾਂਗੇ, ਸਮੇਂ ਸਿਰ ਉਹਨਾਂ ਵਿੱਚ ਪਾਣੀ ਪਾਵਾਂਗੇ ਤੇ ਜੇ ਕੋਈ ਖਰਾਬ ਕਰਦਾ ਹੋਇਆ ਅਸੀਂ ਉਹਦੀ ਸ਼ਿਕਾਇਤ ਕਰਾਂਗੇ। ਧੰਨਵਾਦ।
ਧੰਨਵਾਦ।